ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹਾ ਦੇ FCI ਦੇ ਦਫ਼ਤਰ ਤੇ FCI ਦਾ ਜੋ ਪ੍ਰੋਕਿਉਰਮੈਂਟ ਤੇ ਜੋ ਕਣਕ ਚੌਲ ਜੋ ਬਾਹਰ ਜਾਂਦੇ ਹੈ, ਉਹਦੇ ਬਾਰੇ ਸਾਰੀ ਜਾਣਕਾਰੀ ਲੈਣ ਵਾਸਤੇ ਆਏ ਹਾਂ। ਤੇ ਨਾਲ ਹੀ ਜਿਹੜਾ ਫਲੱਡ ਆਇਆ ਸੀ, ਇਹਦੇ ਵਾਸਤੇ ਇੱਥੇ ਕੀ ਡੈਮੇਜ ਹੋਇਆ, ਕਿੰਨਾ ਨੁਕਸਾਨ ਹੋਇਆ FCI ਦਾ, ਅਦਰ ਜੋ ਏਜੰਸੀ ਨੇ ਜੋ ਪੰਜਾਬ ਦੀਆਂ ਸਾਰੀਆਂ ਏਜੰਸੀਆਂ ਨੂੰ ਇੱਥੇ ਬੁਲਾਇਆ ਹੈ ਤੇ ਉਹਨਾਂ ਤੋਂ ਜਾਣਕਾਰੀ ਲਈਏ ਕਿ ਇਹਦੇ ਨਾਲ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਇਹਦਾ ਕੀ ਹੱਲ ਕੀ ਹੋ ਸਕਦਾ, ਕਿਵੇਂ ਸਹੀ ਕੀਤਾ ਜਾ ਸਕਦਾ। ਉਸ ਵਾਸਤੇ ਅੱਜ ਪੂਰੀ ਸਾਡੀ ਕਮੇਟੀ ਜਿਹੜੀ ਪੰਜਾਬ ਦੀ FCI ਦੇ ਚੇਅਰਮੈਨਸ਼ਿਪ ਤੇ ਸਾਰੇ ਮੈਂਬਰ ਜਿਹੜੇ ਆ ਬੋਰਡ ਦੇ, ਉਹ ਸਾਰੇ ਨਾਲ ਆਏ ਹੈ ਤੇ ਇਹ ਸਾਰਾ ਅੱਜ ਇੱਥੋਂ ਤੋਂ ਸ਼ੁਰੂਆਤ ਕੀਤੀ ਹੈ। ਪੰਜਾਬ 'ਚ ਮੇਰਾ ਕਈ ਸਾਲ ਬਾਅਦ ਇਹ ਮੀਟਿੰਗ ਜਿਹੜੀ ਅੱਜ ਇੱਥੇ ਗੁਰਦਾਸਪੁਰ ਤੋਂ ਸ਼ੁਰੂ ਕੀਤੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਰੈਗੂਲਰ ਕਰਾਂਗੇ ਕਿ ਕਿੱਥੇ ਕੀ ਕਈ ਕਿਸਾਨਾਂ ਨੂੰ ਦੇ ਰੋਸ ਸੀ ਕਿ ਸਾਡੇ ਨਾਲ ਫੂਡ ਏਜੰਸੀਆਂ ਸਹੀ ਵਰਤਾਓ ਨਹੀਂ ਕਰਦੀਆਂ, ਕਿਤੇ FCI ਦੇ ਨਾਲ ਕੋਈ ਰਾਈਸ ਮਿਲਰ, ਕੋਈ ਹੋਰ। ਕੱਲ੍ਹ ਪਰਸੋਂ ਇੱਕ ਖਬਰ ਵੀ ਲੱਗੀ ਸੀ, ਉਹਦੇ ਬਾਰੇ ਵੀ ਜਾਣਕਾਰੀ ਲਈ ਹੈ ਕਿ ਉਹ ਕੀ ਗੱਲ ਹੈ। ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਹਾਂ। ਜਿਹੜੇ ਅਸੀਂ ਕੁਝ ਪੁਆਇੰਟ ਸੀ ਉਹ ਡਿਸਕਸ ਕੀਤੇ ਹੈ ਸਾਰੀਆਂ ਏਜੰਸੀਆਂ ਦੇ ਨਾਲ, FCI ਦੇ ਨਾਲ, ਜਿਹੜੀਆਂ ਕੁਝ ਕਮੀਆਂ ਜਿਹੜੀਆਂ ਸਾਨੂੰ ਚਾਹੀਦਾ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਜੋ ਅਸੀਂ ਇੱਥੋਂ ਦੇ FCI ਤੇ ਫੂਡ ਏਜੰਸੀਆਂ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਹਾਂ, ਉਹਦੇ ਵਾਸਤੇ ਵੀ ਸਾਰਾ ਡਿਸਕਸ ਹੋਇਆ ਹੈ। ਤੇ ਸਾਡੀ ਕਮੇਟੀ ਜਿਹੜੀ ਹੈ ਇਹ ਸਿਫਾਰਿਸ਼ ਕਰਕੇ ਵਿਦਇਨ ਏ ਵੀਕ, ਹਫ਼ਤੇ ਕੁ ਦੇ ਵਿੱਚ ਅਸੀਂ ਇਹ ਸਾਰਾ ਹਾਈ ਕਮਾਂਡ ਨੂੰ ਭੇਜਾਂਗੇ, ਸਰਕਾਰ ਨੂੰ ਭੇਜਾਂਗੇ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਇਹਨੂੰ ਜਿਹੜਾ ਸਹੀ ਕੀਤਾ ਜਾਵੇ। ਉਹਦੇ ਵਾਸਤੇ ਵੀ ਅਸੀਂ ਸਿਫਾਰਿਸ਼ ਕਰਾਂਗੇ ਕਿ ਜੇ ਬਾਰਡਰ ਦੇ ਪੂਰਾ ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਫਿਰੋਜ਼ਪੁਰ, ਫਾਜ਼ਿਲਕਾ, ਪੂਰੇ ਬਾਰਡਰ ਦਾ ਏਰੀਆ ਜਿਹੜਾ ਹੈ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਇਹਦੇ ਵਾਸਤੇ ਸਾਰੇ ਵਾਸਤੇ ਹੀ ਅਸੀਂ ਕੇਂਦਰ ਸਰਕਾਰ ਤੋਂ ਇਹਦੀ ਮੰਗ ਕਰਾਂਗੇ ਕਿ ਇਹਨਾਂ ਨੂੰ ਇੱਕ ਤਾਂ ਕਿਸਾਨਾਂ ਨੂੰ ਵੱਧ ਤੋਂ ਵੱਧ ਕੰਪਨਸੇਸ਼ਨ ਮਿਲੇ, ਦੂਸਰਾ ਨਾਲ ਜਿਹੜੇ ਇਹਨਾਂ ਏਜੰਸੀਆਂ ਦੇ ਪੈਡੀ ਜਿਹੜੀ ਡਿਸਕਲਰ ਹੋਈ ਹੈ ਜਾਂ ਜਿਸ ਤਰ੍ਹਾਂ ਨੁਕਸਾਨ ਹੋਇਆ, ਉਹਦੇ ਵਾਸਤੇ ਇਹ ਜਿਹੜਾ ਕੁਛ ਨਾ ਕੁਛ ਜ਼ਰੂਰ ਉੱਥੋਂ ਰਾਹਤ ਦਿੱਤੀ ਜਾਵੇ, ਇਹ ਵੀ ਅਸੀਂ ਉਹਨਾਂ ਦੇ ਪਹੁੰਚ ਕਰਾਂਗੇ।
ਸਰ, ਇੱਕ ਦੇ ਫਿਰ ਜਵਾਬਦੇਹ ਕੌਣ ਹੈ ਜੀ, ਕੋਈ ਪ੍ਰੋਬਲਮ ਆਏ ਤੇ?
ਨਹੀਂ, ਇਸ ਤੋਂ ਪਹਿਲੇ ਤਾਂ ਚਲੋ ਹੁੰਦਾ ਰਿਹਾ ਹੋਵੇਗਾ।
ਅਕਸਰ ਹੁੰਦਾ ਜੀ ਸਾਨੂੰ।
ਲੇਕਿਨ ਮੈਂ ਗੱਲ ਤੁਹਾਡੀ ਬਿਲਕੁਲ ਸਹੀ ਸਮਝਦਾ, ਵਾਜਬ ਹੈ, ਪਰ ਇਸ ਤੋਂ ਬਾਅਦ ਨਹੀਂ ਇਸ ਤਰ੍ਹਾਂ ਹੋਏਗਾ। ਸਾਡੇ ਸਾਰੇ ਮੈਂਬਰ ਤੁਹਾਡੇ ਹਲਕੇ ਦੇ ਵੀ, ਸ਼ਾਮ ਲਾਲ ਜੀ ਇੱਥੋਂ ਦੇ FCI ਦੇ ਮੈਂਬਰ ਹੈ, ਇਹ DM DGM ਸਾਹਿਬ ਬੈਠੇ, ਸਾਰੇ ਅਫਸਰ ਬੈਠੇ, ਉਹਨਾਂ ਨੂੰ ਵੀ ਇੱਕ ਕਿਹਾ ਗਿਆ ਹੈ ਕਿ ਤੁਸੀਂ ਇਹਨਾਂ ਦੇ ਤੱਕ ਇਹਨਾਂ ਦੀ ਕਦਰ ਵੀ ਕਰੋ। ਕੋਈ ਵੀ ਕੰਮ ਹੋਏਗਾ, ਤੁਹਾਡੀ ਟੈਲੀਫੋਨ ਵੀ ਸੁਣਨਗੇ, ਤੁਹਾਡੇ ਨਾਲ ਇਕੱਠੇ ਵੀ ਹੋਣਗੇ ਤੇ ਮੁਸ਼ਕਲ ਮੁਸ਼ਕਲ
ਪੰਜਾਬ ਏਜੰਸੀ ਵਾਲੇ ਸੁਣਦੇ ਆ, ਪੰਜਾਬ ਵਾਲੇ ਕੋਈ ਦਿੱਕਤ ਨਹੀਂ, ਲੇਕਿਨ ਕੇਂਦਰ FCI ਵਾਲੇ ਦੀ ਦਿੱਕਤ
ਮੈਂ ਉਹ ਇਹ ਜਿਹੜੀ ਮੁਸ਼ਕਲ ਪਹਿਲਾਂ ਸੀ, ਮੈਂ ਮੰਨਦਾ, ਕਿਉਂਕਿ ਇੱਥੇ ਕੋਈ ਚੇਅਰਮੈਨ ਜਿਹੜਾ ਸੀਗਾ ਉਹ ਹੀ ਨਹੀਂ ਸੀਗਾ ਤੇ ਬੋਰਡ ਤਾਂ ਮੈਂਬਰ ਬਣੇ ਨੂੰ ਮੇਰਾ ਸਾਲ ਸਾਲ ਹੋ ਗਿਆ, ਮੈਂਬਰ ਸਾਹਿਬਾਨ ਮੇਰੇ ਤੋਂ ਪਹਿਲਾਂ ਦੇ ਬਣੇ ਹੈ, ਪਰ ਇਹਨਾਂ ਦੇ ਨਾਲ ਅੱਜ ਤੱਕ ਕਦੇ ਕੋਈ ਮੀਟਿੰਗ ਨਹੀਂ ਹੋਈ, ਅੱਜ ਤੱਕ ਕੋਈ ਮੀਟਿੰਗ ਨਹੀਂ ਸੀ ਹੋਈ।
ਜੀ।
ਇਹ ਹੁਣ ਦੂਸਰੀ ਮੀਟਿੰਗ ਹੈ ਅੱਜ ਜਿਹੜੀ ਅਸੀਂ ਇੱਥੇ ਕੀਤੀ ਹੈ ਤੇ ਇਸ ਤੋਂ ਹੌਲੀ ਹੌਲੀ ਜਦੋਂ ਸਾਰਾ ਪਤਾ ਲੱਗੇਗਾ ਸਾਰੇ।
ਅਸੀਂ ਕਈ ਵਾਰੀ ਜੀ ਆ ਗੇਟ ਤੋਂ।
ਆਪਾਂ ਇਸ ਤੋਂ ਬਾਅਦ ਜਿਹੜਾ ਹੈ ਉਹ ਤੁਹਾਨੂੰ ਇਸ ਤਰ੍ਹਾਂ ਦੀ ਕਦੇ ਕੋਈ ਮੁਸ਼ਕਲ ਨਹੀਂ ਹੈਗੀ। ਜੇ ਹੋਈ ਆਏਗੀ ਤਾਂ ਮੇਰਾ ਨੰਬਰ ਮੈਂ ਤੁਹਾਨੂੰ ਦੇ ਕੇ ਜਾਊਂਗਾ, ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਵੀ ਕਰ ਸਕਦੇ ਹੋ। ਔਰ ਕੋਈ ਵੀ DGM, GM, AGM, inspector, ਉਹ ਹਰੇਕ, ਕਿਉਂਕਿ ਇਹ ਸਾਰੇ ਅਸੀਂ ਜਿਹੜੇ ਹੈ ਸਰਕਾਰ ਦੇ ਨਹੀਂ, ਪਬਲਿਕ ਦੇ ਨੌਕਰ ਹੈ ਤੇ ਉਹਨਾਂ ਨੇ ਅਸੀਂ ਤੁਹਾਡੇ ਤਾਂ ਵਾਸਤੇ ਹੀ ਕਰਨਾ ਹੈ ਔਰ ਇਹ ਵੀ ਸਾਰੇ ਕਰਨਗੇ। ਪਹਿਲਾਂ ਨਹੀਂ ਸੀ, ਇਹ ਮੁਸ਼ਕਲ ਸੀਗੀ, ਪਰ ਉਹਨੇ ਇਸ ਤੋਂ ਬਾਅਦ ਜਿਹੜਾ ਨਹੀਂ।
ਅੱਗੇ ਜੀ।